ਜੈਸਲਮੇਰ ਗੁਰਦੁਆਰਾ ਸਾਹਿਬ ਵਿੱਚ ਇਸ ਕਮਰੇ 'ਚ ਆਪਾਂ ਰਾਤ ਰਹੇ ਸੀ ਤੇ ਹਾਲ ਵਾਹਵਾ, ਪੰਜ ਸੱਤ ਮੰਜੇ ਡਹਿ ਜਾਂਦੇ ਨੇ ਇਹਦੇ ਵਿੱਚ। ਇੱਧਰ ਸਮਾਨ ਪਿਆ, ਇਹ ਆਪਣੇ ਬਿਸਤਰੇ, ਬਿਸਤਰਾ ਮਿਲ ਗਿਆ ਸੀ, ਮੰਜੇ ਮਿਲ ਗਏ ਸੀ। ਇਹ cycle ਖੜ੍ਹੇ ਤੇ ਇੱਧਰ ਕੁਝ ਹੋਰ ਸਮਾਨ ਖਿਲਰਿਆ ਪਿਆ ਤੇ ਇੱਧਰ ਫੋਨ ਚਾਰਜ ਲੱਗੇ ਹੋਏ ਨੇ, ਪਾਵਰ ਬੈਂਕ ਚਾਰਜ ਲੱਗੇ ਹੋਏ ਨੇ। ਤੇ ਸਵੇਰੇ ਸਵੇਰੇ ਉੱਠ ਕੇ ਆਪਾਂ ਚਾਹ ਧਰਤੀ। ਚਾਹ ਸਵੇਰੇ ਸਵੇਰੇ ਵਾਹਵਾ ਖੁੱਲ੍ਹੀ ਜਿਹੀ ਬਣਾ ਲੈਂਦੇ ਹਾਂ, ਕਿਉਂਕਿ ਨਾਲ ਪਿੰਨੀ ਖਾਣੀ ਹੁੰਦੀ ਹੈ ਤੇ ਚਾਹ ਖੁੱਲ੍ਹੀ ਵੀ ਹੋਵੇ ਤਾਂ ਵਧੀਆ ਰਹਿੰਦਾ। ਗੁਰਦੁਆਰਾ ਸਾਧ ਸੰਗਤ ਸਾਹਿਬ ਜੈਸਲਮੇਰ ਤੇ ਗੁਰਦੁਆਰਾ ਸਾਹਿਬ ਦਾ ਅੰਦਰਲਾ ਪਾਸਾ, ਪਾਲਕੀ ਸਾਹਿਬ, ਗੁਰੂ ਗ੍ਰੰਥ ਸਾਹਿਬ। ਤੇ ਇੱਥੇ ਦਰਸ਼ਨ ਕਰ ਲਏ ਤੇ ਹੁਣ ਆਪਾਂ ਇੱਥੋਂ ਅਗਲਾ ਸਫ਼ਰ ਤੈਅ ਕਰਾਂਗੇ। ਪਰਮਾਤਮਾ ਸਭ 'ਤੇ ਆਪਣੀ ਮਿਹਰ ਬਣਾਈ ਰੱਖੀ ਤੇ ਸਭ ਦਾ ਭਲਾ ਕਰੀ। ਆਪਣੀ ਵੀਡੀਓ ਵੇਖ ਰਹੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ, ਭੈਣਾਂ ਭਰਾਵਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਤਰੀਕ ਅਠਾਰਾਂ ਦਸੰਬਰ ਸਾਲ ਦੋ ਹਜ਼ਾਰ ਪੱਚੀ ਤੇ ਰਾਤ ਆਪਾਂ ਇਸ ਗੁਰੂ ਘਰ ਵਿੱਚ ਰੁਕੇ ਸੀ, ਗੁਰਦੁਆਰਾ ਸਾਹਿਬ ਸਾਧ ਸੰਗਤ। ਤੇ ਇਹ ਗੁਰਦੁਆਰਾ ਸਾਹਿਬ ਪੈਂਦਾ ਹੈ ਏਅਰ ਫੋਰਸ ਰੋਡ ਜੈਸਲਮੇਰ 'ਤੇ। ਸੋ ਜੇ ਕੋਈ ਵੀ ਮੇਰਾ ਵੀਰ ਭਾਈ ਯਾਤਰਾ ਕਰਦਾ ਹੋਇਆ ਇੱਧਰ ਆਵੇ ਤਾਂ ਤੁਸੀਂ ਇਸ ਗੁਰੂ ਘਰ ਵਿੱਚ ਰੁਕ ਸਕਦੇ, ਇੱਥੇ ਤੁਹਾਨੂੰ ਕਮਰਾ ਮਿਲ ਜੇਗਾ, ਹਾਲ ਮਿਲ ਜੇਗਾ। ਵੈਸੇ ਇਸ ਗੁਰੂ ਘਰ ਵਿੱਚ ਲੰਗਰ ਦੀ ਵਿਵਸਥਾ ਨਹੀਂ ਹੈਗੀ, ਲੰਗਰ ਤੁਹਾਨੂੰ ਬਾਹਰੋਂ ਕਿਤੋਂ ਦੁਕਾਨ ਤੋਂ ਛਕਣਾ ਪਏਗਾ। ਤੇ ਅੱਜ ਦਾ ਆਪਣਾ ਸਫ਼ਰ ਰਹੇਗਾ ਸੰਮ ਤੱਕ। ਸੰਮ ਮਸ਼ਹੂਰ ਏ ਰੇਤੇ ਦੇ ਟਿੱਬਿਆਂ ਕਰਕੇ, ਡੈਜ਼ਰਟ ਡਿਊਨ ਕਰਕੇ, ਤੇ ਉਹ ਇੱਥੋਂ ਪੈਂਦਾ ਹੈ ਲਗਭਗ ਪੰਤਾਲੀ ਕਿਲੋਮੀਟਰ। ਸੋ ਉੱਧਰੋਂ ਜਾਵਾਂਗੇ, ਨਵੇਂ ਤਜਰਬੇ ਹੋਣਗੇ, ਨਵੇਂ ਰਾਹ ਹੋਣਗੇ ਤੇ ਅੱਜ ਬਹੁਤ ਕੁਛ ਨਵਾਂ ਵੇਖਣ ਨੂੰ ਮਿਲੇਗਾ। ਪਿੱਛੇ ਜਿਹੜੇ ਆਪਣੇ ਰੇਤੇ ਦੇ ਟਿੱਬੇ ਆਏ ਸੀ, ਪਹਾੜ ਸੀ, ਉਹਨਾਂ 'ਤੇ ਕਿਤੇ ਨਾ ਕਿਤੇ ਝਾੜ ਫੂਸ ਹੈਗਾ ਸੀ, ਕਿੱਕਰਾਂ ਸਨ। ਇੱਧਰ ਬਿਲਕੁਲ ਖਾਲੀ ਏ। ਸੋ ਬਣੇ ਰਹੋ ਵੀਡੀਓ ਦੇ ਨਾਲ, ਵੀਡੀਓ ਨੂੰ ਪੂਰੀ ਜ਼ਰੂਰ ਵੇਖਿਓ, ਬਹੁਤ ਵਧੀਆ ਵੀਡੀਓ ਹੋਣ ਵਾਲੀ ਏ। ਤੇ ਜੇਕਰ ਵੀਡੀਓ ਥੋੜ੍ਹੀ ਲੰਮੀ ਹੋਈ ਤਾਂ ਆਪਾਂ ਇਸ ਨੂੰ ਦੋ ਹਿੱਸਿਆਂ ਵਿੱਚ ਵੰਡ ਕੇ ਵਾਰੀ-ਵਾਰੀ ਪਾਵਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਪਿਆਰੇ ਪਿਆਰੇ ਕਮੈਂਟ ਟਿੱਪਣੀਆਂ ਜ਼ਰੂਰ ਛੱਡਿਓ ਜੀ। ਤੇ ਆਓ ਮਿਲਦੇ ਹਾਂ ਜੀ ਅੱਜ ਦੇ ਰਾਹਾਂ 'ਚ। ਲਓ ਜੀ, ਬਾਬੇ ਕੋਲੋਂ ਲੈ ਕੇ ਇਜਾਜ਼ਤ ਤੇ ਅੱਜ ਦਾ ਸਫ਼ਰ ਕਰਤਾ ਸ਼ੁਰੂ।
ਰਾਤ ਲੇਟ ਹੋ ਗਈ ਸੌਂਦਿਆਂ ਸੌਂਦਿਆਂ, ਕਿਉਂਕਿ ਕਿਲ੍ਹਾ ਵੇਖਿਆ, ਝੀਲ ਤੇ ਚੱਲ ਗਏ, ਰੋਟੀ ਪਾਣੀ ਖਾ ਕੇ ਆ ਕੇ ਵੀਡੀਓ ਦੀ ਐਡੀਟਿੰਗ ਕੀਤੀ ਤੇ ਦੋ ਢਾਈ ਵਜੇ ਸੁੱਤੇ ਫਿਰ ਵੀਡੀਓ ਅਪਲੋਡ ਕਰਨ ਤੋਂ ਬਾਅਦ, ਕਿਉਂਕਿ ਸਾਰਾ ਦਿਨ ਵੀਡੀਓ ਬਣਦੀ ਆ, ਸਫ਼ਰ 'ਚ ਰਹਿੰਦੇ ਆ ਤੇ ਵੀਡੀਓ ਐਡੀਟਿੰਗ ਕਰਕੇ ਉਹ ਵੀ ਕੰਮ ਜ਼ਰੂਰੀ ਹੈ। ਆਜੋ ਵੀ ਚਲੀਏ।
ਆ ਖੜਾ ਬੈਠਾ ਮੋਚੀ।
ਅੱਛਾ, ਇੱਥੋਂ ਕਰਵਾ ਲਈ ਆ। ਹਾਂ, ਤੇ ਇੱਕ ਟਾਂਕਾ ਇਹ ਟੁੱਟ ਗਿਆ ਕੱਲ ਪਰਸੋਂ ਦਾ, ਇਹਦਾ ਤਣੀ ਦਾ, ਇਹ ਲਵਾਉਂਦੇ ਆ ਪਹਿਲਾਂ। ਇਹਨੂੰ ਆਪਾਂ ਟਾਂਕਾ ਲਵਾ ਲਿਆ ਇੱਥੋਂ, ਕਿਉਂਕਿ ਥੱਲੇ ਲਟਕਦਾ ਸੀ, ਕਈ ਵਾਰੀ ਟਾਇਰ ਨਾਲ ਵੀ ਲੱਗਣ ਲੱਗ ਜਾਂਦਾ ਸੀ। ਤੇ ਹਾਂ, ਆ ਜਾ ਚੱਲੀਏ ਬਸ। ਤੇ ਇੱਥੇ ਆ ਬਾਈ ਜੀ ਆਪਾਂ ਨੂੰ ਮਿਲੇ ਨੇ। ਤੁਸੀਂ ਕਿੱਥੋਂ?
ਸੂਰਤਗੜ੍ਹ, ਗੰਗਾਨਗਰ ਜ਼ਿਲ੍ਹਾ।
ਸੂਰਤਗੜ੍ਹ, ਗੰਗਾਨਗਰ ਜ਼ਿਲ੍ਹਾ।
ਹਾਂਜੀ ਹਾਂਜੀ।
ਤੇ ਇਹ ਬੰਦਾ ਬੜਾ ਮਸਤ ਮਿਲਿਆ ਸਾਨੂੰ, ਬਹੁਤ ਹੱਸ ਹੱਸ ਗੱਲਾਂ ਕਰਦਾ ਹੈ।
ਮੈਂ ਰਾਜੀ ਮੇਰੇ ਸਾਡੇ ਵਰਗੇ ਮਿਲ ਗਏ ਸਾਨੂੰ ਸਰ, ਮਿਹਰਬਾਨੀ ਸਰ।
ਕੀ ਨਾਮ ਹੈ ਤੁਹਾਡਾ?
ਮੋਹਨ ਲਾਲ।
ਮੋਹਨ ਲਾਲ, ਠੀਕ ਹੈ, ਜਿਉਂਦਾ ਵਸਦਾ ਰਹਿ ਯਾਰਾ। ਬਹੁਤ ਵਧੀਆ ਬਈ, ਤੇ ਬੜੀਆਂ ਵਧੀਆ ਗੱਲਾਂ ਕੀਤੀਆਂ, ਐ ਹੱਸ ਕੇ ਮਿਲਿਆ ਬੰਦਾ ਸਾਨੂੰ। ਤੇ ਰਾਜਸਥਾਨੀ ਹੁੰਦੇ ਬੜੇ ਮਸਤ ਬੰਦੇ ਨੇ। ਚੰਗਾ ਬਾਈ,
ਠੀਕ ਸਾਹਿਬ, ਧੰਨਵਾਦ ਬਹੁਤ ਬਹੁਤ।
ਅਸੀਂ ਇੱਕ ਸਾਰਾ ਘੁੰਮ ਕੇ ਆਉਂਦੇ ਆ ਤੇ ਇੱਥੇ ਜੇ ਆਏ ਤੇ ਤੈਨੂੰ ਦੁਬਾਰਾ ਫਿਰ ਮਿਲ ਕੇ ਜਾਵਾਂਗੇ।
ਵਾਹਿਗੁਰੂ ਜੀ। ਜ਼ਰੂਰ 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 ਮਿਲਾਂਗੇ ਸਾਹਿਬ।
ਠੀਕ ਹੈ ਜੀ, ਓਕੇ ਵੀ, ਚੰਗਾ।
ਠੀਕ ਸਰ, ਓਕੇ, ਧੰਨਵਾਦ।
ਤੇ ਗਰਮੀ ਵਧਣੀ ਸ਼ੁਰੂ ਹੋ ਗਈ ਤੇ ਆਪਾਂ ਬਾਹਾਂ ਦੇ ਉੱਤੇ ਆਹ ਸਲੀਬਾਂ ਹੀ ਚੜਾ ਲਈਆਂ, ਕਿਉਂਕਿ ਸਿੱਧੀ ਧੁੱਪ ਕਈ ਵਾਰੀ ਖਤਰਨਾਕ ਵੀ ਹੋ ਜਾਂਦੀ ਹੈ, ਤਾਂ ਕਰਕੇ। ਜਿੱਧਰੋਂ ਆਟੋ ਆ ਰਿਹਾ, ਇੱਧਰ ਰਹਿ ਗਿਆ ਜੈਸਲਮੇਰ ਸ਼ਹਿਰ। ਤੇ ਆ ਸਾਹਮਣੇ ਟਿੱਬੇ ਪੀਲੇ ਪੀਲੇ ਪੱਥਰਾਂ ਦੇ, ਤੇ ਇੱਧਰ ਆਪਾਂ ਜਾ ਰਹੇ ਹਾਂ ਸੰਮ ਵੱਲ ਨੂੰ। ਤੇ ਇੱਥੇ ਇੱਕ ਮੂੰਗਫਲੀ ਦੀ ਦੁਕਾਨ ਹੈ, ਇਹ ਬਾਈ ਨੇ ਆਵਾਜ਼ ਮਾਰੀ ਤਾਂ ਆਪਾਂ ਇਹਦੇ ਕੋਲ ਰੁਕੇ ਹੋਏ ਆ।
ਇਹ ਆਪਾਂ ਸ਼ੌਕੀਨ ਆ।
और भाई क्या हाल है?
यूपी बरेली के हम।
ਅੱਛਾ,
यूपी के बरेली के रहने वाले हो?
हमारे पड़ोसी हो फिर तो।
इधर बिजनेस कर रहे हो अपना?
हाँ, बिजनेस।
ਮੂੰਗਫਲੀ ਦਾ ਰੇਟ ਤਾਂ ਉਹੀ ਹੈ ਜਿਹੜਾ ਆਪਣੇ ਪੰਜਾਬ 'ਚ, ਪਰ ਕੁਆਲਿਟੀ ਦਾ ਥੋੜਾ ਫਰਕ ਹੈ। ਆ ਆ ਗਿਆ ਜੀ ਪਿੰਡ ਜੈਸਲਮੇਰ ਤੋਂ ਪੰਜ ਕਿਲੋਮੀਟਰ ਬਾਹਰ। ਪੱਥਰ ਦੇ ਘਰ ਨੇ, ਪੀਲੇ ਪੀਲੇ ਪੱਥਰ ਦੇ, ਉਹੀ ਨਿੱਕੇ ਨਿੱਕੇ ਜਿਵੇਂ ਝੋਪੜੀ ਜਿਹੀ ਹੁੰਦੀਆਂ ਨੇ। ਤੇ ਇਸ ਪਾਸੇ ਖੇਤੀ ਕਿਤੇ ਨਹੀਂ ਦਿਸਦੀ। ਜੈਸਲਮੇਰ ਟੱਪਦਿਆਂ ਸਾਰ ਹੀ ਧਰਾਤਲ ਬਿਲਕੁਲ ਬਦਲ ਗਿਆ। ਪਿਛਲੇ ਪਾਸੇ ਖੇਤੀ ਹੈਗੀ ਸੀ, ਪੈਲੀਆਂ ਉੱਚੀ ਨੀਵੇਂ ਦੇ ਵਿੱਚ ਕਿਤੇ ਨਾ ਕਿਤੇ ਕਣਕ, ਛੋਲੇ ਜਾਂ ਜੀਰਾ ਵਗੈਰਾ ਬੀਜਿਆ ਹੋਇਆ ਸੀ। ਤੇ ਇਸ ਪਾਸੇ ਉਜਾੜ ਹੈ ਸਾਰਾ ਹੀ। ਤੇ ਜਿਹੜਾ ਰਾਹ ਏ ਉਹ ਰਾਹ ਉੱਚਾ ਨੀਵਾਂ ਹੈ, ਕਿਤੇ ਚੜ੍ਹਾਈ ਆ ਜਾਂਦੀ ਏ ਤੇ ਕਿਤੇ ਨਿਵਾਣ। ਹੁਣ ਆਪਾਂ ਨਿਵਾਣ ਤੇ ਉਤਰ ਰਹੇ ਹਾਂ ਤੇ ਅੱਗੇ ਤਿੱਖੀ ਚੜ੍ਹਾਈ ਏ। ਤੇ ਅਗਲੇ ਕਸਬੇ ਦਾ, ਪਿੰਡ ਦਾ ਨਾਮ ਆ ਗਿਆ ਮੂਲਾ ਸਾਗਰ।
ਤੇ ਮਹਿੰਦਰਾ ਟਰੈਕਟਰ ਤੇ ਟਰੈਕਟਰ ਪਿੱਛੇ ਛੋਟੀ ਜਿਹੀ ਟਰਾਲੀ। ਟਰਾਲੀ ਬਸ ਐਡੀ ਕੀ ਇਹਨਾਂ ਕੋਲ, ਟਰਾਲੀ ਇਹ ਤੋਂ ਵੱਡੀ ਨਹੀਂ ਹੁੰਦੀ ਕਿਉਂਕਿ ਰੇਤੇ 'ਚ ਵੱਡੀ ਟਰਾਲੀ ਚੱਲਦੀ ਨਹੀਂ, ਖੁੱਭ ਜਾਂਦੀ ਏ। ਚੜ੍ਹਾਈ ਚੜ੍ਹਦੇ ਚੜ੍ਹਦੇ ਇਸ ਪਿੰਡ 'ਚ ਪਹੁੰਚ ਗਏ ਤੇ ਪਿੰਡ ਦਾ ਨਾਮ ਹੈ ਮੂਲਾ ਸਾਗਰ। ਗੋਗੀ ਹੱਥ ਹਿਲਾਈ ਜਾਂਦਾ ਤੇ ਹੱਥ ਕਿੱਧਰ ਹਿਲਾਉਂਦਾ? ਇੱਧਰ ਪ੍ਰਾਇਮਰੀ ਸਕੂਲ ਦੇ ਬੱਚੇ ਨੇ ਸਾਹਮਣੇ। cycle ਨੂੰ ਵੇਖ ਕੇ ਤੇ ਬੱਚੇ ਸਾਰੇ ਖੁਸ਼ ਹੋ ਗਏ ਤੇ ਹੱਥ ਹਿਲਾਈ ਜਾਂਦੇ ਨੇ।
ਨਹੀਂ,
ਹੈਲੋ, ਇਹਨਾਂ ਨਾਲ ਪੁਰਾਣੀ ਮਿੱਤਰਤਾ ਦੀ ਗੋਗੀ ਦੀ।
ਹਾਂ, ਉਹ ਵੀ ਕਹਿਣਾ।
ਜਿੱਦਣ ਪਹਿਲੋਂ ਇੱਧਰ ਗੋਗੀ ਨੇ ਸਫ਼ਰ ਕੀਤਾ ਸੀ ਤਾਂ ਸਕੂਲ ਦੇ ਬੱਚੇ ਸਾਰੇ ਇਹਨੂੰ ਮਿਲਣ ਆਏ ਸੀ, ਕਿਉਂਕਿ ਉਹਨਾਂ ਉਦੋਂ ਇਹਨਾਂ ਨੂੰ ਅੱਧੀ ਛੁੱਟੀ ਹੋਈ ਸੀ।
ਆ ਗਏ, ਹੁਣ ਵੀ ਆ ਗਏ,
ਉਹ ਗੇਟ ਖੋਲੀ ਜਾਂਦਾ।
ਇੱਧਰ ਵੀ ਆ ਗਏ, ਉਹਦਾ ਭੱਜ ਗਏ, ਆਓ ਆ ਗਏ।
ਅੱਛਾ, ਇੱਧਰ ਆ ਗਏ। ਹੈਲੋ, ਕੀ ਹਾਲ ਨੇ? ਠੀਕ ਏ।
ਆ ਪੰਜਾਬੀ ਬੋਲਦਾ।
ਲੈ ਟੋਫੀ ਇੱਕ ਤੂੰ ਵੀ ਲੈ ਲਾ। ਗੁੱਡੀ, ਕਿਹੜੀ ਕਲਾਸ ਚ ਪੜ੍ਹਦੇ ਹੋ?
तीसरी।
ਤੀਸਰੀ। ਪੰਜਾਬੀ ਸਮਝ ਲੈਂਦੇ ਹੋ?
नहीं, हम पंजाबी आती नहीं।
ਪੰਜਾਬੀ ਆਤੀ ਨਹੀਂ? ਲੈ ਇੱਕ ਟੋਫੀ ਹੋਰ ਲੈ ਲਾ, ਉਹ ਤੇਰੇ ਆੜੀ ਹੁੰਦੇ ਦੀ। ਚੰਗਾ, ਓਕੇ। ਤੇ ਇਹ ਹੈਗਾ ਜੀ ਮੂਲਾ ਸਾਗਰ ਪਿੰਡ ਦਾ ਬਾਜ਼ਾਰ, ਦੁਕਾਨਾਂ, ਹੋਟਲ ਤੇ ਰੈਸਟੋਰੈਂਟ। ਤੇ ਇਹ ਮਿਲਿਆ ਆਪਾਂ ਨੂੰ ਬਾਈ। और भाई, क्या हाल चाल है?
बढ़िया, आप सुनाओ।
ठीक ठाक।
फोन ना जेब जेब में मत डालो, क्यों? हमारा सब्सक्राइब करो
चैनल।
इधर। आ फोन बहुत चलता ना।
हाँ, सिद्धू का घर हमारे से है सौ किलोमीटर।
घर आपसे कितना दूर है? आपका गांव कौन सा है पंजाब?
मेरा गांव, मेरा डिस्ट्रिक्ट है पटियाला, सिद्धू का जिला है मानसा।
मानसा मूसेवाला।
मानसा मूसेवाला, मानसा के पास ही है मूसेवाला, आठ नौ किलोमीटर पे।
अमृतसर कितना पड़ता है?
अमृतसर हमारे से पड़ता है दो सौ पचासी किलोमीटर।
वहाँ से cycle लेके आए?
cycle से।
हाँ।
ਲਗਭਗ ਦਸ ਕਿਲੋਮੀਟਰ ਆਪਾਂ ਆ ਗਏ ਜੈਸਲਮੇਰ ਤੋਂ ਸੰਮ ਵਾਲੇ ਰਾਹ ਤੇ, ਤੇ ਸਾਰੇ ਰਾਹ 'ਚ ਕੋਈ ਛਾਂ ਨਹੀਂ, ਕਿਤੇ ਕੋਈ ਰੁੱਖ ਨਹੀਂ ਹੈਗਾ। ਆ ਇੱਥੇ ਬੋਰਡ ਲੱਗਾ ਤੇ ਬੋਰਡ ਦੀ ਛਾਵੇਂ ਰੁਕੇ ਆ। ਤੇ ਚੜ੍ਹਾਈਆਂ ਉਤਰਾਈਆਂ ਬਹੁਤ ਨੇ ਇੱਧਰ, ਤੇ ਚੜ੍ਹਾਈਆਂ ਉਤਰਾਈਆਂ ਨੇ, ਗਰਮੀ ਹੈ, ਧੁੱਪ ਹੈ, ਸਾਹ ਵੀ ਚੜ੍ਹਦਾ ਤੇ ਤ੍ਰੇਹ ਵੀ ਲੱਗਦੀ ਹੈ। ਆਹੋ ਆਹੋ, ਠੀਕ ਹੈ। ਤੇ ਟੂਰਿਸਟ ਅੱਜ ਕੱਲ੍ਹ ਬਹੁਤ ਹੁੰਦਾ ਇੱਥੇ। ਪਾਣੀ ਦੀ ਘੁੱਟ ਪੀ ਕੇ ਤੇ ਫਿਰ ਅੱਗੇ ਵਧਦੇ ਆ।
ਜਿਹਨੇ ਵੀ ਇੱਧਰ ਘੁੰਮਣ ਆਉਣਾ ਹੈ, ਖਾਸ ਕਰਕੇ ਮੋਟਰਸਾਈਕਲ ਜਾਂ cycle ਵਾਲੇ, ਤਿੰਨ ਚਾਰ ਲੀਟਰ ਪਾਣੀ ਤੁਹਾਡੇ ਕੋਲ ਹੋਣਾ ਜ਼ਰੂਰੀ ਹੈ, ਕਿਉਂਕਿ ਪਿੰਡ ਦੂਰ ਨੇ, ਢਾਬੇ ਢੁੱਬੇ ਮਿਲ ਜਾਂਦੇ ਨੇ ਕਈ ਵਾਰ, ਪਰ ਪਾਣੀ ਫਿਰ ਵੀ ਨਾਲ ਰੱਖੋ, ਕੋਈ ਨਾ ਕੋਈ ਖਾਣ ਪੀਣ ਦੀ ਚੀਜ਼। ਤੇ ਅੱਗੇ ਇਸ ਤੋਂ ਅੱਗੇ ਇਲਾਕਾ ਸ਼ੁਰੂ ਹੋ ਗਿਆ ਜਿੱਥੇ ਪੌਣ ਚੱਕੀਆਂ ਲੱਗੀਆਂ ਹੋਈਆਂ ਨੇ, ਉਹ ਦਿਖਾਉਂਦੇ ਹਾਂ ਤੁਹਾਨੂੰ ਚੱਲ। ਤੇ ਸਾਹਮਣੇ ਲੱਗੀਆਂ ਹੋਈਆਂ ਪੌਣ ਚੱਕੀਆਂ, ਹਵਾ ਚੱਲਦੀ ਏ, ਟਰਬਾਈਨਾਂ ਘੁੰਮਦੀਆਂ ਤੇ ਬਿਜਲੀ ਬਣਦੀ ਏ, ਤੇ ਛੋਟੇ ਥੱਲੇ ਛੋਟੇ ਛੋਟੇ ਨਿੱਕੇ ਨਿੱਕੇ ਗ੍ਰਿਡ। ਲਓ ਜੀ, cycle ਚਲਾਉਂਦਿਆਂ ਚਲਾਉਂਦਿਆਂ ਆਪਾਂ ਇਸ ਜਗ੍ਹਾ ਤੇ ਪਹੁੰਚ ਗਏ। ਸਮ ਤੋਂ ਤਕਰੀਬਨ ਪੱਚੀ ਕਿਲੋਮੀਟਰ ਪਹਿਲੋਂ, ਸ਼ਾਇਦ ਪੱਚੀ ਤੀਹ ਕਿਲੋਮੀਟਰ ਹੋਏਗਾ, ਬਾਕੀ ਵੇਖਿਆ ਨਹੀਂ। ਇੱਕ ਜਗ੍ਹਾ ਬਣੀ ਹੋਈ ਹੈ, ਇੱਥੇ ਬਾਹਰ ਕਾਊਂਟਰ ਲੱਗੇ ਹੋਏ ਨੇ ਤੇ ਇੱਥੇ ਕਰਾਉਂਦੇ ਨੇ ਜੀ ਪੈਰਾਗਲਾਈਡਿੰਗ। ਜੀਪ ਦੇ ਪਿੱਛੇ ਰੱਸਾ ਜਿਹਾ ਬੰਨਿਆ ਤੇ ਕੋਈ ਛਤਰੀ, ਤੇ ਉਹਦੇ ਨਾਲ ਹਵਾ 'ਚ ਝੂਟੇ ਦਵਾਉਂਦੇ ਨੇ। ਆਹ ਕਰੋ ਚੈੱਕ, ਆਹ ਕਰੋ ਚੈੱਕ ਜੀ, ਐਵੇਂ ਘੁੰਮਦੇ ਨੇ। ਤੇ ਇਹਨਾਂ ਦਾ ਰੇਟ ਰੂਟ ਦਾ ਪਤਾ ਨਹੀਂ, ਬਾਕੀ ਪੁੱਛਦੇ ਆ। ਹਾਂਜੀ ਭਾਈ ਸਾਹਿਬ, क्या रेट रूट चल रहा है इसका पैराग्लाइडिंग?
हाँ जी भाई जी,
सत श्री अकाल। सत श्री अकाल। कौन सी जगह ये?
ये दामोदरा सम Rajasthan.
दाम ठीक है। तो सबसे कितनी पहले है ये?
सम यहाँ से बीस किलोमीटर, सम से बीस किलोमीटर पहले है।
बीस किलोमीटर पहले है।
हाँ जी।
तो इसका टिकट का क्या होता है?
पैरामोटर का है सर, पैरामोटर का काउंटर है।
हाँ जी, ठीक है जी, ठीक है जी,
ढाई हज़ार रुपये पर पर्सन है, वन टाइम में वन पर्सन बैठता है। और जो साउंड बंद करना है, जो ये पूरा सर्किट मारता है वो पाँच से छः किलोमीटर का एक राउंड होता है पैरामोटर, वो कंप्लीट करता है उसके अंदर, वो राइड होती है, वो करवाते हैं सर।
ठीक है जी। हम्म, ठीक है। तो जो ये जीप वाले हैं पैराग्लाइडिंग वाले वो, हाँ
पैरासेलिंग है, वो पैरासेलिंग होती है पीछे की तरफ, उसका काउंटर अलग है सर।
ठीक है, वो आइडिया कितने का होता है?
वो छः सौ सात सौ रुपये के आसपास है।
छः सौ सात सौ के आसपास।
ये प्राइवेट गाड़ी क्यों जाती है अंदर? वैसे भगाने के लिए लेके जाते हैं।
नहीं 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 प्राइवेट गाड़ी इसलिए जाती है, कस्टमर ज़्यादा होते हैं तो अंदर वो ग्राउंड जो मशीन है वो दूर है, तो यहाँ से
हम्म
ठीक है,
अपनी पर्सनल गाड़ी से यहाँ से टिकट कटवाओ, पर्ची कटेगी, टोकन टोकन लेके आप हाँ अंदर जाओ।
तो वो सारे उधर चले जाते हैं। ठीक है।
आपने अपनी गाड़ी नहीं रखा है?
हाँ नहीं, हमारा गाड़ी नहीं आता है,
ये अपनी
अगर किसी के पास गाड़ी ना हो तो वो कैसे जाएगा वहाँ पे?
छोड़ के आते हैं हम लोग।
कोई बाइक पे छोड़ दे।
आ बाइक है ਇਹਨਾਂ ਕੋਲ।
हाँ, बाइक है ज़्यादा है तो गाड़ी है, जीप है, जीप में जाएगा।
ठीक है।
ठीक है, ओके जी।
ये उधर सम के पास नहीं रखा हुआ?
ओके सर। <clears throat> ये एक्टिविटी सब में नहीं होती, सब में जीप सफारी होती है,
अच्छा, ये ये इधर ही होती है।
हम्म
हम्म,
कैमल राइड होती है, ए टी वी बाइक होती है, बाकी एयर एक्टिविटी जो है,
इसके लिए प्लेन एरिया चाहिए ना, वहाँ तो रेता है, वहाँ गाड़ी है ना चलती नहीं।
हाँ कुछ ऐसा ही समझो। हाँ
ओके, thank you भाई साहब, thank you.
okay sir, Okay sir, अच्छा लगा आपसे मिलकर।
Okay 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 okay.
ਸੋ ਇਹ ਇਹਨਾਂ ਦੇ ਰੇਟ ਹੈ ਜੀ। ਜਿਹੜਾ ਉਹ ਮੋਟਰ ਵਾਲਾ ਕਰਾਉਂਦੇ ਨੇ ਉੱਤੇ, ਉਹ ਢਾਈ ਹਜ਼ਾਰ, ਤੇ ਜਿਹੜਾ ਜੀਪ ਦੇ ਪਿੱਛੇ ਰੱਸਾ ਜਿਹਾ ਬੰਨ੍ਹਦੇ ਨੇ ਉਹ ਛੇ ਸੌ ਸੱਤ ਸੌ 'ਚ, ਤੇ ਸਮ ਤੋਂ ਵੀਹ ਕਿਲੋਮੀਟਰ ਪਹਿਲੋਂ। ਆਹ ਘੁੰਮ ਰਿਹਾ ਜੀ, ਇਹਦੇ ਨਾਲ ਮੋਟਰ ਲੱਗੀ ਹੋਈ ਹੈ, ਜਿਵੇਂ ਹੈਲੀਕਾਪਟਰ ਉੱਡਦਾ ਇਸ ਤਰ੍ਹਾਂ ਉੱਡਦਾ। ਇਹ ਪੰਜ ਤੋਂ ਸੱਤ ਕਿਲੋਮੀਟਰ ਤੱਕ ਜਾਂਦੇ ਨੇ। ਸੂਰਜ ਬਿਲਕੁਲ ਮੱਥੇ ਤੇ ਵੱਜਣ ਲੱਗ ਗਿਆ ਤੇ ਸਮ ਰਹਿ ਗਿਆ ਨੌਂ ਕਿਲੋਮੀਟਰ। ਚੜ੍ਹਾਈਆਂ ਨੇ, ਸਫ਼ਰ ਥੋੜ੍ਹਾ ਜਿਹਾ ਹੌਲੀ ਨਿਬੜਦਾ, ਗੇਅਰ ਛੋਟਾ ਰੱਖਣਾ ਪੈਂਦਾ ਥੋੜ੍ਹਾ ਜਿਹਾ। ਆ ਜਿਹੜੇ ਮਹੀਨੇ ਨੇ ਦਸੰਬਰ ਤੇ ਜਨਵਰੀ, ਇੱਧਰ ਪੂਰੇ ਪੀਕ ਦਾ ਸੀਜ਼ਨ ਹੁੰਦਾ ਇਹਨਾਂ ਦਾ, ਕਿਉਂਕਿ ਇੱਧਰ ਇਹਨਾਂ ਮਹੀਨਿਆਂ ਦੇ ਵਿੱਚ ਟੂਰਿਸਟ ਬਹੁਤ ਆਉਂਦੇ ਨੇ। ਉੱਤਰੀ ਭਾਰਤ ਵਿੱਚ ਪੰਜਾਬ ਹਰਿਆਣੇ 'ਚ ਠੰਡ ਪੈਣੀ ਸ਼ੁਰੂ ਹੋ ਜਾਂਦੀ ਏ ਤੇ ਨਵੇਂ ਸਾਲ ਤੇ ਲੋਕੀ ਇੱਧਰ ਨੂੰ ਭੱਜਦੇ ਨੇ। ਫਿਰ ਆਹ ਦੇਖੋ ਟੈਂਟ ਲੱਗਣੇ ਸ਼ੁਰੂ ਹੋ ਗਏ ਤੇ ਕੈਂਪ ਸਾਈਟਾਂ ਬਣ ਗਈਆਂ, ਰਿਜ਼ੋਰਟ ਬਣਦੇ ਜਾਂਦੇ ਨੇ। ਹਾਂਜੀ, ਇਸ ਟਾਈਮ ਆਪਾਂ ਸਮ ਪਹੁੰਚਣ ਵਾਲੇ ਹਾਂ। ਸਮ ਸੈਂਡ ਡਿਊਨ ਇੱਥੋਂ ਰਹਿ ਗਏ ਦੋ ਤਿੰਨ ਕਿਲੋਮੀਟਰ ਤੇ, ਤੇ ਸਮ ਪਿੰਡ ਉਸ ਤੋਂ ਥੋੜ੍ਹਾ ਅੱਗੇ ਆ। ਤੇ ਜਾਂਦੇ ਜਾਂਦੇ ਸਲਾਹ ਬਣੀ ਵੀ ਕੁਛ ਬਣਾ ਕੇ ਖਾਧਾ ਜਾਵੇ, ਤੇ ਬਣਾਉਣ ਨੂੰ ਆਪਣੇ ਕੋਲ ਚੌਲ ਨੇ ਤੇ ਭਾਂਡੇ ਟਿੰਡੇ ਸਾਰਾ ਕੁਛ ਹੈਗਾ। ਤੇ ਆਹ ਜਿਹੜਾ ਤੁਸੀਂ ਪਿੱਛੇ ਵੇਖ ਰਹੇ ਜੇ ਢਾਰਾ ਜਿਹਾ ਬਣਿਆ ਹੋਇਆ, ਝੋਪੜੀ ਏ, ਇਹਦੇ ਕੋਲ ਆਪਾਂ cycle ਲਾਏ ਤੇ ਇੱਥੇ ਆਪਾਂ ਚੌਲ ਬਣਾਉਣ ਲੱਗੇ ਸੀ। ਤੇ ਇੱਥੇ ਆ ਬਾਈ ਆ ਗਿਆ, ਇਹ ਕਹਿੰਦਾ ਵੀ ਇਹ ਸਾਡਾ ਟਿਕਾਣਾ ਬਣਿਆ ਹੋਇਆ ਤੇ ਇੱਥੋਂ ਅਸੀਂ ਜੀਪ ਸਫਾਰੀ ਕਰਾਉਂਦੇ ਹਾਂ। ਜੀਪ ਦੇ ਵਿੱਚ ਇੱਥੋਂ ਜਿਹੜੇ ਟੂਰਿਸਟ ਆਉਂਦੇ ਨੇ ਘੁੰਮਣ, ਉਹਨਾਂ ਨੂੰ ਲੈ ਕੇ ਪਿੱਛੇ ਮਾਰੂਥਲ ਦੇ ਵਿੱਚ ਛੱਡ ਕੇ ਆਉਂਦੇ ਨੇ ਡਿਊਨ ਦੇ ਵਿੱਚ। ਇਹ ਕਹਿੰਦੇ ਵੀ ਤੁਸੀਂ ਆਪਦੇ ਸਿਲੰਡਰ 'ਤੇ ਨਾ ਬਣਾਓ, ਸਿਲੰਡਰ ਹੈਗਾ, ਭਾਂਡੇ ਹੈਗੇ ਨੇ ਤੇ ਤੁਸੀਂ ਚੌਲ ਇੱਥੇ ਬਣਾ ਸਕਦੇ ਜੇ। ਅੱਜ ਵਿਖਾਉਂਦੇ ਹਾਂ ਤੁਹਾਨੂੰ ਚੌਲ ਬਣਦੇ, ਤੇ ਗੋਗੀ ਭਾਜੀ ਚੌਲ ਬਣਾ ਰਹੇ ਨੇ। ਤੇ ਆਜੋ ਤੁਹਾਨੂੰ ਦਿਖਾਉਂਦੇ ਹਾਂ ਚੌਲ ਬਣਦੇ।
थोड़ा बहुत आवाज में होगा कुछ डाल देना ना।
ਹਾਂਜੀ ਭਾਜੀ, ਕਿਵੇਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਅੱਜ ਫਿਰ ਧਰ ਲਈ ਕੜਾਈ ਆਪਾਂ ਨੇ।
ਧਰ ਲਈ ਕੜਾਈ ਤੇ ਟਿਕਾਣਾ ਵਧੀਆ ਵਧੀਆ ਬਣ ਗਿਆ ਨਾ, ਟਿਕਾਣਾ ਵਧੀਆ ਮਿਲ ਗਿਆ,
ਹੈ ਯਾਰ, ਜਦੋਂ ਆਪਾਂ ਵਧੀਆ ਬੰਦੇ ਆ ਫਿਰ ਅੱਗੇ ਵੀ ਵਧੀਆ ਹੀ ਮਿਲਦੇ ਆ।
ਪਿਆਜ਼ ਮਿਲ ਗਏ,
ਸਮਾਨ ਸਾਰਾ ਮਿਲ ਗਿਆ।
ਸਿਲੰਡਰ ਮਿਲ ਗਿਆ, ਭਾਂਡੇ ਮਿਲ ਗਏ ਤੇ ਚੌਲ ਸਾਡੇ ਕੋਲ ਹੈਗੇ ਸੀ, ਤੇਲ ਮਿਲ ਗਿਆ ਤੜਕਾ ਲਾਉਣ ਨੂੰ।
ਤੇ ਇੱਥੇ ਖਾਂਦੇ ਆਪਾਂ ਚੌਲ ਬਣਾ ਕੇ ਤੇ ਫਿਰ ਅੱਗੇ ਕੋਈ ਟਿਕਾਣਾ ਲੱਭਦੇ ਹਾਂ ਜਿੱਥੇ ਆਪਾਂ ਟੈਂਟ ਵਗੈਰਾ ਲਾਵਾਂਗੇ, ਜਾਂ ਜੇ ਕੋਈ ਹੋਰ ਟਿਕਾਣਾ ਮਿਲ ਗਿਆ ਤਾਂ ਉੱਥੇ ਰਹਿ ਜਾਂਗੇ। ਚੌਲ ਆਪਣੇ ਬਣ ਕੇ ਤਿਆਰ ਹੋ ਗਏ ਜੀ, ਤੇ ਇਹ ਚੌਲ ਬਣਾਏ ਨੇ ਆਪਣੇ ਭਾਜੀ ਗੋਗੀ ਵਾਲਾ ਨੇ। ਹਾਂਜੀ ਬਾਈ ਜੀ, ਕਿਵੇਂ ਬਣੇ ਨੇ?
ਬਹੁਤ ਵਧੀਆ ਜੀ। ਮੈਂ ਤਾਂ ਰਾਜਸਥਾਨੀ ਥਾਲੀ ਲੈ ਲਈ।
ਸਹੀ ਗੱਲ ਏ। ਤੇ Rajasthan ਚ ਆਏ ਤੇ ਰਾਜਸਥਾਨੀ ਥਾਲੀ ਤਾਂ ਲੈਣੀ ਪਏਗੀ।
ਹੂੰ।
ਰਾਜਸਥਾਨੀ ਖਾਣਾ ਵੀ ਖਾਵਾਂਗੇ
ਹਾਂ ਅੱਜ।
ਅੱਜ। ਤੇ ਚੌਲ ਖਾ ਕੇ ਤੇ ਫਿਰ ਆਪਾਂ ਕੋਈ ਟਿਕਾਣਾ ਲੱਭਦੇ ਹਾਂ ਰਹਿਣ ਦਾ, ਤੇ ਨਾਲੇ ਇੱਥੋਂ ਦੇ ਨਜ਼ਾਰੇ ਵੇਖਦੇ ਹਾਂ ਸ਼ਾਮ ਦੇ। ਹਾਂਜੀ, ਚੌਲ ਵਗੈਰਾ ਖਾ ਲਏ ਇੱਥੋਂ ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਤੇ ਕਿਤੇ ਨਾ ਕਿਤੇ cycle ਖਿਲਾਰ ਕੇ ਤੇ ਆਪਾਂ ਜਿਹੜਾ ਸੂਰਜ ਛਿਪਣ ਦਾ ਜਿਹੜਾ ਨਜ਼ਾਰਾ ਹੈ ਮਾਰੂਥਲ ਦੇ ਵਿੱਚ, ਉਹ ਵੇਖਾਂਗੇ ਜਾ ਕੇ। ਤੇ ਮੈਂ ਜਾ ਕੇ ਅੱਗੇ ਵੇਖਦੇ ਕੋਈ ਟਿਕਾਣਾ ਮਿਲੇਗਾ, ਉੱਥੇ ਜਾ ਕੇ ਸਮਾਨ ਰੱਖਦੇ ਹਾਂ। ਤੇ ਆਹ ਬਾਈ ਜਿਹਦੇ ਕੋਲ ਆਪਾਂ ਬਹਿ ਕੇ ਚੌਲ ਬਣਾਏ ਨੇ। ਚੰਗਾ ਬਾਈ, ओके, हाँ आएंगे जरूर।
ओके, नेक्स्ट टाइम कभी आना और नाइट को अगर रुकना करना है ना तो मेरा नंबर दे दिया है, इधर आ जाना, टेंट वगैरह लगा के आराम से खाना वगैरह पानी अपना उधर टैंक भरा हुआ है, आराम से सोना करना, सुबह आराम से नहा धो के फिर निकल जाना।
ठीक है, ओके ओके, धन्यवाद। आपका नाम क्या है?
मेरा नाम फतेह भाई।
फतेह भाई। कोई नहीं फतेह भाई, आगे आ, जाके फिर देखते हैं। Okay okay. ਸੂਰਜ ਆਪਣੇ ਛਪਾਲ ਨੂੰ ਵਾਧਾ ਹੋਇਆ। ਪੰਜ ਵੱਜ ਗਏ ਤੇ ਸਾਢੇ ਕੁ ਪੰਜ ਵਜੇ ਦਾ ਟਾਈਮ ਹੁੰਦਾ, ਪੌਣੇ ਛੇ ਦਾ ਸਨਸੈਟ ਦਾ। ਉਹ ਵੇਖੀ ਭਾਈ, ਅੱਗੇ ਇੱਕ ਹੋਟਲ ਵਾਲੇ ਨੇ, ਓਮ ਲਗਜ਼ਰੀ ਰਿਜ਼ੋਰਟ ਵਾਲੇ, ਗੋਗੀ ਦੀ ਉਹਨਾਂ ਨਾਲ ਗੱਲ ਹੋਈ ਏ, ਪਹਿਲੋਂ ਵੀ ਰਹਿ ਗਿਆ ਉੱਥੇ, ਤੇ ਉਹਨਾਂ ਕੋਲ ਜਾਂਦੇ ਆ। ਜਿਵੇਂ ਜਿਵੇਂ ਸ਼ਾਮ ਪੈਂਦੀ ਜਾਂਦੀ ਏ, ਸੜਕ ਤੇ ਲੰਡੀਆਂ ਜੀਪਾਂ ਭੱਜਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਮੰਗਦੇ ਆ ਹਜ਼ਾਰ ਅੱਠ ਸੌ ਤੱਕ ਆ ਜਾਂਦੇ ਆ, ਪਰ ਠੀਕ ਹੈ ਫਿਰ ਗੱਲਬਾਤ ਜਿੱਥੇ ਟਿਕਦਾ ਬੰਦਾ ਗੱਲ।
ਇਹ ਆ ਗਿਆ ਜੀ ਓਮ ਲਗਜ਼ਰੀ ਰਿਜ਼ੋਰਟ। ਥੋੜ੍ਹਾ ਜਿਹਾ ਸੜਕ ਤੋਂ ਹਟਵਾਂ, ਚੱਲ ਚੱਲ ਚੱਲ, ਖਿੱਚ ਲੈ ਖਿੱਚ ਲੈ। ਆਹ ਰੇਤੇ 'ਚ ਟਾਇਰ ਤਿਲਕਦੇ ਨੇ। ਹਾਂਜੀ, ਸਮਾਨ ਰੱਖਤਾ ਜੀ ਆਪਾਂ ਓਮ ਲਗਜ਼ਰੀ ਰਿਜ਼ੋਰਟ ਵਿੱਚ, ਤੇ ਹੁਣ ਪਹਿਲੋਂ ਚੱਲਿਆ ਸਫਾਰੀ ਕਰਨ ਤੇ ਰੇਤੇ ਦੇ ਟਿੱਬਿਆਂ ਦੇ ਨਜ਼ਾਰੇ ਲਵਾਂਗੇ ਅੱਜ। ਆ ਕੇ ਤੁਹਾਨੂੰ ਪੂਰਾ ਰਿਜ਼ੋਰਟ ਜਿਹੜਾ ਉਹ ਵਿਖਾਵਾਂਗੇ। ਓਹੋ, ਪੂਰੇ ਹੁੱਜ ਕੇ ਬਹਿਣਗੇ ਫਿਰ ਅੱਜ।
ਜੀਪ ਸਵਾਰੀ ਸ਼ੁਰੂ ਹੋ ਗਈ ਜੀ, ਬਿਲਕੁਲ ਨਵਾਂ ਐਡਵੈਂਚਰ। cycle ਤੋਂ ਉਤਰ ਗਏ ਤੇ ਜੀਪ ਤੇ ਚੜ੍ਹ ਗਏ। ਤੇ ਆਪਣੀ ਇਸ ਜੀਪ ਰਾਈਡ ਦੇ ਵਿੱਚ ਅਸੀਂ ਤਿੰਨ ਜਣੇ ਆ। ਗੋਗੀ ਅੰਦਰ ਬੈਠਾ ਤੇ ਮੇਰੇ ਨਾਲ ਪਿੱਛੇ ਇੱਕ ਹੋਰ ਮਿੱਤਰ ਹੈ ਕਰਨਾਟਕਾ ਤੋਂ। ਕਰਨਾਟਕਾ ਸੇ। ਬਿਲਕੁਲ ਰੇਤੇ ਦੇ ਟਿੱਬਿਆਂ 'ਚ ਆ ਗਏ, ਬਹੁਤ ਜ਼ਿਆਦਾ ਖੱਡੇ ਨੇ।
ਸੂਰਜ ਨਾ ਉਹ ਹੋ ਜਾਏ, ਆਗੇ ਆਤੇ ਹੁਏ ਕਰ ਲੈਂਗੇ।
ਤੇ ਇੱਥੇ ਦਿਖਾਵਾਂਗੇ ਤੁਹਾਨੂੰ ਸਨਸੈਟ। ਬਿਲਕੁਲ ਟੇਢੀ ਹੋ ਗਈ ਜੀਪ। ਤੇ ਸਨਸੈਟ ਇੱਥੇ ਬਹੁਤ ਮਸ਼ਹੂਰ ਏ। ਐ ਹੱਥ ਕਰਨੇ ਹੀ ਨੇ ਭਰਾਵਾ। ਸਾਹਮਣੇ ਚਮਕਦਾ ਸੂਰਜ ਤੇ ਇੱਧਰ ਖੱਡਿਆਂ 'ਚ ਡਿੱਗ ਢੋਲੇ ਖਾਂਦੀ ਹੋਈ ਜੀਪ। ਇੱਥੇ ਤਿੰਨ ਡੈਜ਼ਰਟ ਨੇ, ਤਿੰਨ ਮਾਰੂਥਲ ਨੇ, ਤੇ ਆਪਾਂ ਜਾਵਾਂਗੇ ਬਿਲਕੁਲ ਲਾਸਟ ਵਾਲੇ ਤੇ, ਜਿੱਥੋਂ ਸਨਸੈਟ ਬਹੁਤ ਵਧੀਆ ਦਿਸਦਾ। ਕੁਝ ਪ੍ਰਾਈਵੇਟ ਗੱਡੀਆਂ ਵੀ ਆ ਜਾਂਦੀਆਂ ਨੇ, ਪਰ ਪ੍ਰਾਈਵੇਟ ਗੱਡੀਆਂ ਉੱਥੇ ਲਿਆਉਣੀ ਨਹੀਂ ਚਾਹੀਦੀਆਂ ਕਿਉਂਕਿ ਫਸ ਜਾਂਦੀਆਂ ਨੇ ਆ ਕੇ, ਫਿਰ ਅੱਗੇ ਨਹੀਂ ਜਾਂਦੀਆਂ। ਵਾਹ,
ਰਾਤ ਦੇਖੋ ਓਏ।
ਆ ਉਹ ਜਗ੍ਹਾ ਹੈ ਜਿੱਥੋਂ ਸੂਰਜ ਚੜ੍ਹਦਾ ਤੇ ਲਹਿੰਦਾ ਬਹੁਤ ਵਧੀਆ ਦਿਸਦਾ। ਆ ਕਿਆ ਖਲਕਤ ਹੈ, ਚਾਰ ਚੁਫੇਰੇ ਵੇਖੋ, ਲੋਕ ਹੀ ਲੋਕ, ਕਾਕ ਕੋ ਭੱਜਣ ਡਏ ਨੇ ਇੱਥੇ, ਕੋਈ ਊਠਾਂ ਤੇ ਚੜਿਆ ਫਿਰਦਾ।
ਲੋ ਵੀ ਹੁਣ ਉਧਰੋਂ ਆਇਆ ਨਜ਼ਾਰਾ।
ਉਹ ਵਧੀਆ ਵਧੀਆ, ਪੂਰਾ ਨਜ਼ਾਰਾ ਆ ਗਿਆ।
ਰਸ਼ ਦੇਖੋ ਕਿੰਨਾ ਅੱਜ।
ਤੇਰੇ ਪਰਨੇ ਦਾ ਰੰਗ ਤੇ ਸੂਰਜ ਦਾ ਰੰਗ ਇੱਕੋ ਹੀ ਲੱਗਣ ਡਿਆ।
ਇੱਥੋਂ ਸਭ ਤੋਂ ਵਧੀਆ ਵਿਊ ਆਉਂਦਾ ਜਗ੍ਹਾ ਤੋਂ।
ਓਹ, ਰਸ਼ ਵੇਖੋ ਰਸ਼। ਹੈਲੋ, ਇਹ ਆਪਣਾ ਮਿੱਤਰ ਕਰਨਾਟਕਾ ਤੋਂ। ਨਾਮ ਕਿਆ ਆਪਕਾ?
चेतन, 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 बेंगलोर से।
ਚੇਤਨ। ਓਕੇ, ਬੈਂਗਲੌਰ।
ਕਿਆ ਬਾਤ ਹੈ, ਕਿਆ ਬਾਤ ਹੈ, ਖਲਕਤ ਹੀ ਖਲਕਤ ਜਮ੍ਹਾਂ ਹੋ ਗਈ।
ਉਹ ਕਰੋ, ਛੇਤੀ ਕਰੋ, ਫੋਟੋਆਂ ਫੋਟੋਆਂ ਖਿੱਚ ਕਲਿੱਕ। ਕੋਈ ਪਿਕਚਰ ਹੈ? ਪਿਕਚਰ
ਹਾਂਜੀ, ਆਪਾਂ ਇੱਥੇ ਡੈਜ਼ਰਟ ਘੁੰਮ ਲਿਆ ਤੇ ਜੀਪ ਆ ਗਈ ਆਪਣੀ। ਹੁਣ ਆਪਾਂ ਜਾਂਦੇ ਹਾਂ ਰਿਜ਼ੋਰਟ 'ਚ। ਹਾਂਜੀ ਬਾਈ, ਚਲੇ?
हाँ चलो।
ਕਤਲਾ ਮੁੜਕੋ
ਚਲੋ ਬਾਈ।
ਕਰਿਓ ਬੰਦ ਮਾੜਾ ਜਿਹਾ, ਵਿੱਚ ਆਵਾਜ਼ ਆ ਗਈ। ਫਸ ਗਈ ਬਾਈ,
ਹੈਂ,
ਫਸ ਗਈ।
ਫਸ ਗਈ? ਵੇਖੋ ਕੀ ਪਤਾ ਨਿਕਲ ਜੇ।
ਉਤਰੇ ਉਤਰੇ ਨਹੀਂ ਨਹੀਂ
ਫਸ ਗਈ, ਫਸ ਗਈ, ਨਿਕਲ ਗਈ, ਨਿਕਲ ਗਈ ਬਾਈ, ਨਿਕਲ ਗਈ, ਨਿਕਲ ਗਈ, ਬੈਕ ਨਿਕਲ ਗਈ। ਗੱਡੀਆਂ ਤਗੜੀਆਂ ਨੇ ਬਾਈ।
वो जो लाइन है ना उसी में माड़ा मोड़
ਜਦੋਂ ਲਾਈਨ ਤੋਂ ਥੋੜੀ ਵਾਲੀ ਆਊਟ ਹੋ ਜਾਂਦੀ ਏ, ਉੱਥੇ ਹੀ ਰੁਕ ਜਾਂਦੀ ਏ। ਪੂਰੇ ਗੇੜੇ ਕਢਾ ਕੇ ਜਾਏਗਾ ਇਦਾਂ।
बॉर्डर वाली साइड ले जाना हमारा देखा देखे वो पास में है ना यहाँ पे।
ਚੱਲ ਵੇ ਚੱਲ।
तो काफी दूर है आगे।
ਆਪਾਂ ਮਾਰੂਥਲ ਦੀ ਸੈਰ ਕਰਕੇ ਜੀਪ ਤੇ ਜਾ ਕੇ ਉੱਥੇ ਜਿਹੜਾ ਸਨਸੈਟ ਪੁਆਇੰਟ ਹੈ, ਉੱਥੇ ਜਾ ਕੇ ਸੂਰਜ ਛਿਪਦਾ ਵੇਖਿਆ ਤੇ ਹੁਣ ਦੁਬਾਰਾ ਆਪਾਂ ਓਮ ਲਗਜ਼ਰੀ ਰਿਜ਼ੋਰਟ ਦੇ ਵਿੱਚ ਪਹੁੰਚ ਚੁੱਕੇ ਹਾਂ। ਤੇ ਇੱਥੇ ਆਉਂਦਿਆਂ ਸਾਰੇ ਢੋਲ ਵੱਜਣੇ ਸ਼ੁਰੂ ਹੋ ਗਏ ਤੇ ਕਹਿੰਦੇ ਵੀ ਤੁਹਾਡਾ ਸਵਾਗਤ ਕਰਨਾ ਹੈ।
ਆ ਜਾਓ ਥੋੜਾ ਜਿਹਾ ਫੇਰ ਬੰਦ ਕਰ।
ਹਾਂਜੀ, ਸਵਾਗਤ ਹੋ ਗਿਆ ਆਪਣਾ, ਉੱਥੋਂ ਆ ਗਏ। ਇਹ ਜਿਹੜਾ ਤਿਲਕ ਵਗੈਰਾ ਲਾਉਂਦੇ ਨੇ, ਇਹ ਕਹਿੰਦੇ ਨੇ ਵੀ ਇਹ ਸਾਡੀ ਮਹਿਮਾਨ ਨਵਾਜੀ ਏ ਤੇ ਹੋਰ ਕੋਈ ਇਹਦਾ ਧਰਮ ਨਾਲ ਜਾਂ ਕਿਸੇ ਹੋਰ ਚੀਜ਼ ਨਾਲ ਕੋਈ ਸੰਬੰਧ ਨਹੀਂ ਹੈਗਾ। ਇਹ ਮਹਿਮਾਨ ਨਵਾਜੀ ਸਮਝਦੇ ਨੇ ਇਸ ਚੀਜ਼ ਨੂੰ। ਤੇ ਆਹ ਸਾਹਮਣੇ ਇਹਨਾਂ ਦਾ ਮਿਊਜ਼ੀਕਲ ਗਰੁੱਪ ਹੈ। ਇਹ ਹੁਣ ਇੱਥੋਂ ਦੇ ਜਿਹੜੇ ਰਵਾਇਤੀ ਜਿਹੜੇ ਗਾਣੇ ਨੇ ਉਹ ਸੁਣਾਉਣਗੇ ਆਪਾਂ ਨੂੰ। ਤੇ ਅੱਜ ਦੀ ਰਾਤ ਆਪਾਂ ਰਵਾਂਗੇ ਇੱਥੇ। ਇਹਨਾਂ ਦੇ ਵਿੱਚੋਂ ਕੋਈ ਆਪਾਂ ਨੂੰ ਟੈਂਟ ਲੈਂਦੇ ਆ ਤੇ ਉੱਥੇ ਸਮਾਨ ਰੱਖ ਕੇ ਅੱਜ ਦੀ ਰਾਤ ਇੱਥੇ ਰਵਾਂਗੇ। ਤੇ ਆਜੋ ਆਪਾਂ ਪਹਿਲਾਂ ਵੇਖਦੇ ਹਾਂ ਵੀ ਇਹਨਾਂ ਦੇ ਜਿਹੜੇ ਮਿਊਜ਼ਿਕ ਹੈਗਾ ਰਵਾਇਤੀ, ਉਹ ਸੁਣਦੇ ਆ ਪਹਿਲਾਂ ਇਹਨਾਂ ਤੋਂ। ਇੱਥੇ ਇੱਕ ਪਾਸੇ ਜੀ ਖਲੋ ਕੇ ਆਪਾਂ ਇਹ ਸਾਰੇ ਰਿਜ਼ੋਰਟ ਦਾ ਝਾਕਾ ਜਿਹਾ ਲੈਂਦੇ ਹਾਂ।
ਵੀਹ ਪੱਚੀ ਇੱਥੇ ਆ ਬਣੇ ਹੋਏ ਨੇ ਟੈਂਟ ਜੀ, ਤੇ ਟੈਂਟ ਦੇ ਅੰਦਰ ਦੋ ਬੈੱਡ ਤੇ ਬਾਥਰੂਮ ਨਾਲ ਅਟੈਚ ਹੁੰਦਾ ਹੈ। ਬਹੁਤ ਵਧੀਆ ਇਹਨਾਂ ਬਣਾਇਆ ਹੋਇਆ ਤੇ ਹਰ ਟੈਂਟ ਦੇ ਬਾਹਰ ਐਵੇਂ ਕੁਰਸੀਆਂ ਰੱਖੀਆਂ ਹੋਈਆਂ ਨੇ।
रे नैनों में लाया ए तो लाल बंगेड़ी, वो हीरा ਲਾਲ ਬੰਗੇੜੀ, ਚੂੜੀਦਾਰ ਬੰਗੇੜੀ, ਥੋਰੇ ਗੁਰੜੇ ਹਾਥੋਂ ਮਸੋਏ ਲਾਲ ਬੰਗੇੜੀ, ਉਹ ਥੋਰੇ ਗੁਰੜੇ ਹਾਥੋਂ ਮਸੋਏ ਲਾਲ ਬੰਗੇੜੀ। वो मैं तो डोरी रो बन जाऊं, बनी रे गलिए मोर बजाऊं, मैं तो डोरी रो बन जाऊं, बनी रे गलिए मोर बजाऊं, मैं तो गलिए रम जाऊं, हीरा लाल बंगड़ी। माए फिर हंस के बोले आए, पहले शर्मा फिर हंस के बोले, वो पहले शर्माए फिर हंस के बोले, तुम वो बात वो भूल जाने की काबिल नहीं।
ਸਾਹਮਣੇ ਪ੍ਰੋਗਰਾਮ ਚੱਲਣ ਰਿਹਾ ਰਾਜਸਥਾਨੀ ਸੰਗੀਤ ਦਾ, ਜੋ ਇਹਨਾਂ ਦੀ ਰਵਾਇਤੀ ਗਾਣੇ ਨੇ ਉਹ।
हाँ उतर घटा कर
ਤੇ ਇੱਧਰ ਇਹਨਾਂ ਖਾਣ ਵਾਸਤੇ ਆਪਣਾ ਪਾਪੜ ਤੇ ਮੂੰਗਫਲੀ ਦੀਆਂ ਗਿਰੀਆਂ ਦੇ ਦਿੱਤੀਆਂ,
आई ਰਾਜੀ ਹੁਓ ਸਭ ਰਾਜ,
ਕਹਿੰਦੇ ਤੁਸੀਂ ਇਹ ਖਾਓ ਤੇ ਬਾਕੀ ਰੋਟੀ ਪਾਣੀ ਬਾਅਦ ਚ।
ਕਾਤਕ ਭਰੀਆ ਤਾਲ।
ਇਸ ਰਿਜ਼ੋਰਟ ਦਾ ਡਾਈਨਿੰਗ ਹਾਲ ਹੈ ਤੇ ਸਵਾ ਕੁ ਨੌ ਦਾ ਸਮਾਂ ਹੋ ਗਿਆ ਤੇ ਆਪਾਂ ਹੁਣ ਪ੍ਰਸ਼ਾਦਾ ਛਕ ਲਈਏ। ਤੇ ਪ੍ਰਸ਼ਾਦੇ ਦੇ ਵਿੱਚ Rajasthan ਦਾ ਮਸ਼ਹੂਰ ਖਾਣਾ ਦਾਲ ਬਾਟੀ ਚੂਰਮਾ। ਇਹ ਦਾਲ ਜਿਵੇਂ ਆਪਣੇ ਦਾਲ ਹੁੰਦੀ ਹੈ, ਇਹ ਬਾਟੀ ਤੇ ਇਹ ਚੂਰਮਾ ਹੈ। ਚੂਰਮਾ ਜਿਵੇਂ ਉਹ ਆਪਣਾ ਕੜਾਹ ਜਿਹੜੀ ਬਣਿਆ ਹੁੰਦਾ ਉਵੇਂ ਦਾ ਹੈ। ਅੱਜ ਇਹ ਖਾਂਦੇ ਹਾਂ। ਦਾਲ ਦੇ ਵਿੱਚ ਇਹਨੂੰ ਭੋਰ ਕੇ ਪਾ ਲੈਣਾ ਤੇ ਫਿਰ ਇਹ ਆਪਾਂ ਚਮਚੇ ਨਾਲ ਖਾ ਲਾਂਗੇ। ਬਾਕੀ ਖਾ ਕੇ ਵੇਖਦੇ ਹਾਂ ਵੀ ਇਹ ਕਿਵੇਂ ਦਾ, ਕਿਉਂਕਿ ਆਪਣਾ ਇਹ ਪਹਿਲਾ ਐਕਸਪੀਰੀਅੰਸ ਹੋਏਗਾ ਆਹ ਖਾਣਾ ਖਾਣ ਦਾ।
ਹਾਂਜੀ, ਅੱਜ ਦੀ ਰਾਤ ਇਹ ਸ਼ਾਨਦਾਰ ਟੈਂਟ ਦੇ ਵਿੱਚ। ਅੱਜ ਜੈਸਲਮੇਰ ਤੋਂ ਚੱਲ ਕੇ ਸੰਮ ਪਹੁੰਚ ਗਏ, ਸੂਰਜ ਛਿਪਦਾ ਵੇਖਿਆ ਤੇ ਜੀਪ ਦੀ ਸਵਾਰੀ ਵੀ ਆਪਾਂ ਕਰ ਲਈ ਤੇ ਹੁਣ ਖਾਣਾ ਖੁਣਾ ਖਾ ਕੇ ਆਪਾਂ ਇਸ ਟੈਂਟ ਦੇ ਵਿੱਚ ਆ ਗਏ। ਤੇ ਅੱਜ ਦਾ ਦਿਨ ਬਹੁਤ ਵਧੀਆ ਲੰਘਿਆ ਕਿਉਂਕਿ ਰੇਤੇ ਦੇ ਟਿੱਬਿਆਂ 'ਚ ਆਪਾਂ ਪਹਿਲੀ ਵਾਰ ਆਏ ਸੀ। ਸੋ ਤੁਸੀਂ ਸਾਰਿਆਂ ਨੇ ਇੰਜੋਏ ਕੀਤਾ ਹੋਣਾ। ਵੀਡੀਓ ਨੂੰ ਪੂਰੀ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਕਮੈਂਟ ਟਿੱਪਣੀਆਂ ਜ਼ਰੂਰ ਛੱਡਿਓ ਜੀ। ਤੇ ਜਿਹੜੇ ਮੇਰੇ ਵੀਰ ਭਰਾ ਚੈਨਲ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕੱਲ੍ਹ ਨੂੰ ਇੱਥੇ ਸਵੇਰੇ ਉੱਠਾਂਗੇ ਤੇ ਨਵੇਂ ਰਾਹਾਂ ਤੇ ਨਵੀਆਂ ਵੱਟਾਂ ਕੱਢਾਂਗੇ। ਸੋ ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੇਂ vlog ਨਾਲ। ਧੰਨਵਾਦ ਜੀ ਸਾਰਿਆਂ ਦਾ।